ਜੋ ਇਸ ਪਿੰਡ ਦੀ ਡਿਊਟੀ ਸਾਂਭ ਰਹੇ ਨੇ, ਬਜ਼ੁਰਗ ਸਹਿਬਾਨ, ਸਭ ਤੋਂ ਪਹਿਲਾਂ ਗੁਰਾਂ ਦੀ ਬਖਸ਼ੀ ਫਤਿਹ ਸਾਂਝ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇੱਥੇ ਆਉਣ ਦਾ ਮੇਰਾ ਮੁੱਖ ਕਾਰਨ ਇਹ ਆ ਵੀ ਜਿਹੜੀ ਇਹ ਜਿਮਣੀ ਚੋਣ ਹੋ ਰਹੀ ਆ, ਇਹਦੇ ਅਠੱਤਰ ਸਾਲਾਂ 'ਚ ਪਹਿਲੀ ਵਾਰ ਕਿਸੇ ਮਹਿਲਾ ਉਮੀਦਵਾਰ ਨੂੰ ਟਿਕਟ ਮਿਲੀ ਆ, ਪਹਿਲੀ ਵਾਰ, ਤੇ ਉਹਦਾ ਨਾਂ ਅੰਮ੍ਰਿਤਾ ਵੜਿੰਗ। ਤੇ ਜੋ ਮੇਰੇ ਵੱਡੇ ਵੀਰ ਰਾਜਾ ਵੜਿੰਗ ਦੇ ਧਰਮ ਪਤਨੀ ਨੇ, ਤੇ ਬਾਈ ਨਾਲ ਤਕਰੀਬਨ ਮੈਨੂੰ ਬਾਈ ਸਾਲ ਹੋ ਗਏ, ਬਾਈ ਸਾਲ। ਇਹ ਜੋ ਪਰਿਵਾਰ ਆ, ਹਮੇਸ਼ਾ ਵਰਕਰਾਂ ਦੇ ਨਾਲ ਖੜਨ ਵਾਲਾ ਪਰਿਵਾਰ ਆ। ਤੇ ਅੰਮ੍ਰਿਤਾ ਵੜਿੰਗ ਇਕੱਲਾ ਇਹ ਨਹੀਂ ਵੀ ਉਹ ਰਾਜਾ ਵੜਿੰਗ ਦੀ ਧਰਮ ਪਤਨੀ ਆ, ਉਹ ਇੱਕ ਖੁਦ ਜੁਝਾਰੂ ਲੀਡਰ ਆ ਤੇ ਆਪ ਹਿੰਮਤ ਕਰਨ ਵਾਲੀ ਔਰਤ ਆ, ਤੇ ਮੋਢੇ ਨਾਲ ਮੋਢਾ ਲਾ ਕੇ ਉਹਨੇ ਰਾਜੇ ਵੜਿੰਗ ਦੇ ਅੱਜ ਤੱਕ ਦੇ ਸਫ਼ਰ ਦੇ ਵਿੱਚ ਸਾਥ ਦਿੱਤਾ। ਤੇ ਅੱਜ ਭੈਣੋ ਸਭ ਤੋਂ ਵੱਧ ਗਿਣਤੀ ਤੁਹਾਡੀ ਹੈ ਇੱਥੇ, ਇਹਦੇ ਲਈ ਮੈਂ ਤੁਹਾਨੂੰ ਵਧਾਈ ਦਿੰਦਾ। ਇਹਦੇ ਮਗਰ ਵੀ ਕਾਰਨ ਇਹੀ ਆ ਵੀ ਅੱਜ ਤੁਹਾਡੇ ਕੋਲੇ ਇੱਕ ਉਹ ਭੈਣ ਆ ਜਿਹਨੂੰ ਤੁਸੀਂ ਬਾਂਹ ਫੜ ਕੇ ਜਾ ਕੇ ਆਪਦਾ ਦੁੱਖ ਦੱਸ ਸਕਦੇ ਹੋ, ਕਿਉਂਕਿ ਬੁੜੀਆਂ ਨੂੰ ਬੁੜੀਆਂ ਨਾਲ ਗੱਲ ਕਰਨ ਦੇ ਵਿੱਚ ਬੜਾ ਸੌਖਾ ਰਹਿੰਦਾ। ਤੇ ਜੇ ਚਾਰ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਤੇ ਉਹਦੇ 'ਚ ਸਭ ਤੋਂ ਵੱਧ ਨਿਗਾਹ ਜੇ ਕਿਸੇ ਸੀਟ ਤੇ ਹੈਗੀ ਆ ਤਾਂ ਉਹ ਗਿੱਦੜਬਾਹਾ ਦੀ ਸੀਟ ਤੇ ਆ। ਤੇ ਬੜੇ ਵੱਡੇ ਵੱਡੇ ਲੀਡਰ ਇੱਥੇ, ਕੋਈ ਕਹਿੰਦਾ ਮੈਂ ਵਨਵਾਸ ਕੱਟ ਕੇ ਆਇਆ, ਕੋਈ ਕਹਿੰਦਾ ਮੈਂ ਕੁਛ ਕਰਕੇ ਆਇਆ, ਪਰ ਸਾਡਾ ਜੋ ਨੌਜਵਾਨ ਭਰਾ ਜਿਹਨੂੰ ਜੇ ਪਾਰਟੀ ਨੇ ਲੁਧਿਆਣੇ ਮੌਕਾ ਦਿੱਤਾ ਤਾਂ ਉਹ ਲੁਧਿਆਣੇ ਜਾ ਕੇ ਜਿੱਤਿਆ। ਜੇ ਤਿੰਨ ਵਾਰ ਗਿੱਦੜਬਾਹਾ ਦੇ ਲੋਕਾਂ ਨੇ ਉਹਨੂੰ ਆਸ਼ੀਰਵਾਦ ਦਿੱਤਾ, ਉਦੋਂ ਬਾਅਦ ਉਹ ਹਿੰਦੁਸਤਾਨ ਦੇ ਵਿੱਚ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਪੂਰੇ ਭਾਰਤ ਦਾ ਪ੍ਰਧਾਨ। ਤੇ ਮੈਂ ਇਹ ਕਹਿਣ ਚ ਗੁਰੇਜ਼ ਨਹੀਂ ਕਰੂੰਗਾ ਕਿ ਆਉਣ ਵਾਲੇ ਸਮੇਂ ਚ ਸਤਾਈ ਚ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ ਤਾਂ ਉਹ ਪੰਜਾਬ ਨੂੰ ਲੀਡ ਕਰੂਗਾ, ਜਿਹੜਾ ਤੁਹਾਡਾ ਨੌਜਵਾਨ ਆ। ਤੇ ਕੱਲੇ ਕੱਲੇ ਪਿੰਡਾਂ 'ਚ ਮੈਂ ਗਿਆ, ਹਰ ਇੱਕ ਜਗ੍ਹਾ ਤੇ, ਕੱਲ ਵੀ ਅੱਜ ਵੀ, ਰਾਜੇ ਨਾਲ ਕੱਲਾ ਪਾਰਟੀ ਦੇ ਲੋਕਾਂ ਦਾ ਪਿਆਰ ਨਹੀਂ, ਉਹਨੂੰ ਕੋਈ ਆਪਦਾ ਪੁੱਤ ਸਮਝਦਾ ਤੇ ਕੋਈ ਉਹਨੂੰ ਆਪਦਾ ਭਾਈ ਸਮਝਦਾ। ਜਿਵੇਂ ਸਤਿਕਾਰਯੋਗ ਸਰਦਾਰ ਸਾਹਿਬ ਨੇ ਕਿਹਾ ਵੀ ਕੁਛ ਗਿਲੇ ਗੁੱਸੇ ਹੁੰਦੇ ਨੇ ਇੱਕ ਦੂਜੇ ਨਾਲ, ਉਹ ਟੱਬਰ 'ਚ ਹੀ ਹੁੰਦੇ ਨੇ, ਟੱਬਰ 'ਚ ਹੀ ਆਪਾਂ ਖਤਮ ਕਰ ਲੈਨੇ ਆ। ਤੇ ਮੇਰੀ ਤਾਂ ਹੱਥ ਜੋੜ ਕੇ ਇੰਨੀ ਕੁ ਬੇਨਤੀ ਆ, ਮੌਕਾ ਮਿਲਿਆ ਸਾਡੀ ਭੈਣ ਨੂੰ ਇਲੈਕਸ਼ਨ ਲੜਨ ਦਾ, ਤਾਂ ਹੀ ਅਸੀਂ ਸਾਰੇ ਆਹ ਮੇਰੇ ਬਾਈ ਹੋਰੀ ਸਰਹੰਦ ਤੋਂ ਖੜੇ ਨੇ, ਕਿੰਨੇ ਹੀ ਨੌਜਵਾਨ ਸਾਥੀ ਜਿਹੜੇ ਬਾਹਰੋਂ ਵੀ ਮਦਦ ਕਰਨ ਆਏ ਨੇ, ਤੇ ਤੁਸੀਂ ਸਾਰੇ ਨਗਰ ਵਾਲੇ ਇੱਥੇ ਖੜੇ ਹੋ।
ਇਹ ਮੌਕਾ ਇਸ ਟਾਈਮ ਤੇ ਜੇ ਆਪਾਂ ਪੁਰਾਣੀ ਸਮੇਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੀ ਚੋਣ ਹਮੇਸ਼ਾ ਸੁਰਖੀਆਂ ਦੇ ਵਿੱਚ ਹੀ ਰਹੀ ਆ, ਚਾਹੇ ਸਤਵੰਜਾ ਦੀ ਗੱਲ ਕਰੀਏ, ਚਾਹੇ ਪਚਾਨਵੇਂ ਦੀ ਗੱਲ ਕਰੀਏ। ਤੇ ਅੱਜ ਉਹ ਮੌਕਾ ਤੁਹਾਡੇ ਕੋਲੇ ਕਿ ਤੁਹਾਡੀ ਇੱਕ ਵੋਟ ਪੰਜਾਬ ਦੇ ਵਿੱਚ ਉਸ ਭੈਣ ਨੂੰ ਜਾ ਕੇ ਬਿਠਾਊਗੀ ਜੋ ਸਾਡੀਆਂ ਭੈਣਾਂ ਦੇ, ਨੌਜਵਾਨਾਂ ਦੇ ਪੜ੍ਹੀ ਲਿਖੀ ਤਰੀਕੇ ਨਾਲ ਜਿਹੜੀ ਤੁਹਾਡੀ ਆਵਾਜ਼ ਬੁਲੰਦ ਕਰੂਗੀ ਤੇ ਤੁਹਾਡੇ ਹੱਕਾਂ ਦੇ ਲਈ ਲੜ ਸਕਦੀ ਆ ਉਹ, ਤੇ ਉਹਦੇ 'ਚ ਹਿੰਮਤ ਹੈਗੀ ਆ। ਜੇ ਅੱਜ ਆਪਾਂ ਗੱਲ ਕਰੀਏ, ਆਜੋ, ਜੇ ਅੱਜ ਆਪਾਂ ਗੱਲ ਕਰੀਏ ਐਦੂ ਪਿਛਲੇ ਪਿੰਡਾਂ 'ਚ ਮੈਂ ਜਾ ਕੇ ਆਇਆ, ਡੋਰ ਟੂ ਡੋਰ ਉੱਥੇ ਕਰ ਰਿਹਾ ਸੀ, ਉਰੇ ਵੀ ਡੋਰ ਟੂ ਡੋਰ the programme ਸੀਗਾ, ਪਰ ਸਮੇਂ ਦੇ ਹਿਸਾਬ ਨਾਲ ਮੈਂ ਲੇਟ ਹੋ ਗਿਆ। ਰਾਤ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਜਿਹੜੀ ਇੱਥੇ ਹੀ ਗੱਲਬਾਤ ਕਰ ਰਹੇ ਹਾਂ। ਮੇਰੀ ਤਾਂ ਹੱਥ ਜੋੜ ਕੇ ਇੰਨੀ ਕੁ ਬੇਨਤੀ ਆ ਕਿ ਤੁਸੀਂ ਜਿੰਨੇ ਵੀ ਇੱਥੇ ਭੈਣ ਭਰਾ ਬੈਠੇ ਹੋ, ਕੱਲਾ ਕੱਲਾ ਜਾਣਾ, ਚਾਹੇ ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਚਾਹੇ ਆਪਣਾ ਭਾਈਚਾਰਕ ਸਾਂਝ ਆ, ਕਿਤੇ ਵੀ ਤੁਸੀਂ ਹਰ ਇੱਕ ਬੰਦੇ ਨੂੰ ਇਹ ਬੇਨਤੀ ਕਰਿਓ। ਮੈਂ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਮੈਂ ਤਾਂ ਸਿਰਫ ਇੱਕ ਭਾਈ ਭੈਣ ਦਾ ਜਿਹੜਾ ਰਿਸ਼ਤਾ ਉਹ ਨਿਭਾਉਣਾ ਆ, ਇੱਕ ਆਪਦੇ ਭਰਾ ਦੀ ਮਦਦ ਕਰਨ ਇੱਥੇ ਆਇਆ। ਜਦੋਂ ਮੇਰੀ ਲੋਕ ਸਭਾ ਦੀ ਚੋਣ ਸੀ ਨਾ ਦੋ ਹਜ਼ਾਰ ਬਾਈ ਚ, ਰਾਜਾ ਵੜਿੰਗ ਕੱਲੇ ਕੱਲੇ ਘਰੇ ਜਾ ਕੇ ਆਇਆ ਸੀ ਮੇਰੇ ਵਾਸਤੇ। ਤਪਦੀ ਗਰਮੀ ਸੀ ਉਦੋਂ। ਜੇ ਪ੍ਰਧਾਨ ਉੱਥੇ ਮੇਰੇ ਲਈ ਕੱਲੇ ਕੱਲੇ ਘਰੇ ਗੇੜਾ ਮਾਰ ਸਕਦਾ ਤਾਂ ਮੇਰਾ ਵੀ ਫਰਜ਼ ਬਣਦਾ, ਕਿਉਂਕਿ ਔਖੇ ਸਮੇਂ ਖੜਨਾ ਬਣਦਾ, ਚੰਗੇ ਸਮੇਂ ਤਾਂ ਹਰੇਕ ਹੀ ਨਾਲ ਹੁੰਦਾ। ਤੇ ਮੈਨੂੰ ਬਾਈ ਨੇ ਬੁਲਾਇਆ ਵੀ ਨਹੀਂ, ਪਰ ਮੈਂ ਇੱਕ ਛੋਟਾ ਭਰਾ ਹੋਣ ਦੇ ਨਾਤੇ ਉਹਦੀ ਮਦਦ ਕਰਨ ਦੇ ਨਾਤੇ ਇੱਥੇ ਪਹੁੰਚਿਆ। ਬਾਈ ਮੈਨੂੰ ਕਹਿੰਦੇ ਸਾਡੇ ਘਰੇ ਵਿਆਹ ਸੀ, ਇਸ ਕਰਕੇ ਮੇਰੇ ਸਾਲੇ ਦਾ ਵਿਆਹ, ਇਸ ਕਰਕੇ ਬਾਈ ਕਹਿੰਦਾ ਵੀ ਨਹੀਂ ਤੂੰ ਉੱਥੇ। ਮੈਂ ਕਿਹਾ ਨਹੀਂ ਬਾਈ, ਇਹੀ ਤਾਂ ਪਤਾ ਲੱਗਦਾ ਜਦੋਂ ਸਮੇਂ ਦੀ ਲੋੜ ਹੁੰਦੀ ਆ ਤੇ ਔਖੇ ਸਮੇਂ ਕਿਹੜਾ ਖੜਦਾ ਬੰਦਾ ਨਾਲ। ਤੇ ਜੇ ਉਹ ਸਾਡੇ ਨਾਲ ਔਖੇ ਸਮੇਂ ਖੜਿਆ ਤਾਂ ਸਾਡਾ ਫਰਜ਼ ਬਣਦਾ ਅੱਜ ਅਸੀਂ ਵੀ ਉਹਦੇ ਲਈ ਔਖੇ ਸਮੇਂ 'ਚ ਖੜੀਏ। ਤੇ ਮੈਨੂੰ ਪ੍ਰਮਾਤਮਾ ਤੇ ਪੂਰਨ ਵਿਸ਼ਵਾਸ ਆ ਤੇ ਤੁਹਾਡੇ ਸਾਰਿਆਂ ਦਾ ਸਾਥ ਜ਼ਰੂਰ ਮਿਲੂਗਾ ਤੇ ਆਪਾਂ ਬੜੀ ਵਧੀਆ ਲੀਡ ਨਾਲ ਜਿਹੜਾ ਇੱਥੋਂ ਸਾਡੀ ਭੈਣ ਅੰਮ੍ਰਿਤਾ ਵੜਿੰਗ ਨੂੰ ਜਿਤਾ ਕੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਆਉਣ ਵਾਲੀ ਵੀਹ ਤਰੀਕ ਨੂੰ ਇਹ ਪਰਿਵਾਰ ਨੂੰ ਆਪਾਂ ਕਾਮਯਾਬ ਕਰਾਂਗੇ। ਤੇ ਮੇਰਾ ਵਾਅਦਾ, ਕੋਈ ਪਹਿਲਾਂ ਵੀ ਉਹਨੇ ਕੋਈ ਘਾਟ ਨਹੀਂ ਛੱਡੀ ਤੇ ਆਉਣ ਵਾਲੇ ਸਮੇਂ 'ਚ ਵੀ ਕੋਈ ਘਾਟ ਨਹੀਂ ਛੱਡਦਾ। ਤੇ ਬਾਕੀ ਅਸੀਂ ਜਿੰਨੇ ਇੱਥੇ ਸਾਰੇ ਖੜੇ ਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਮੈਂ ਤਾਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਤੋਂ ਵੋਟਾਂ ਮੰਗਣ ਆਇਆ। ਕਿਰਪਾ ਕਰਕੇ ਤੁਸੀਂ ਸਾਡੀ ਭੈਣ ਨੂੰ ਅੰਮ੍ਰਿਤਾ ਵੜਿੰਗ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਹੋਰ ਵਧੀਆ ਤਰੀਕੇ ਨਾਲ ਉਹ ਜਿਹੜਾ ਇੱਥੇ ਦੀ ਡਿਵੈਲਪਮੈਂਟ ਕਰ ਸਕਣ। ਤੇ ਇੰਨੀ ਰਾਤ ਨੂੰ ਤੁਸੀਂ ਬੈਠੇ ਹੋ, ਮੈਨੂੰ ਪਤਾ ਰੋਟੀਆਂ ਲਾਉਣੀਆਂ ਹੋਣਗੀਆਂ, ਰੋਟੀਆਂ ਬਣਾਉਣੀਆਂ ਹੋਣਗੀਆਂ, ਇਹਦੇ ਲਈ ਮੈਨੂੰ ਮਾਫ ਕਰਿਓ ਭੈਣੋ, ਬੀਬੀਓ। ਤੇ ਤੁਸੀਂ ਬਸ ਇੱਕੋ ਚੀਜ਼ ਦੀ ਮੈਂ ਬੇਨਤੀ ਕਰਦਾ, ਲੜਾਈ ਝਗੜੇ ਤੋਂ ਬਚ ਕੇ, ਕਿਉਂਕਿ ਇਹ ਸਮਾਂ ਇਹੋ ਜਿਹਾ ਹੁੰਦਾ, ਆਪਾਂ ਵਧੀਆ ਤਰੀਕੇ ਨਾਲ ਜਿਹੜਾ ਇੱਕ ਦੂਜੇ ਨੂੰ ਬੇਨਤੀ ਕਰੀਏ ਤੇ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਅੰਮ੍ਰਿਤਾ ਵੜਿੰਗ ਜੀ ਨੂੰ ਜਿਤਾਈਏ ਤੇ ਉਹਨਾਂ ਦੇ ਹੱਥ ਮਜ਼ਬੂਤ ਕਰੀਏ। ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।